ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Raula Punjab ਉੱਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਸ ਖਬਰ ਦੀ ਜਿਸ ਨੇ ਹਰ ਪੰਜਾਬੀ ਦੇ ਦਿਲ ਨੂੰ ਹਿਲਾ ਦਿੱਤਾ ਹੈ। ਪੰਜਾਬ ਦੇ ਮਸ਼ਹੂਰ ਗਾਇਕ rajvir jawanda, ਜੋ ਆਪਣੇ ਸੁਰੀਲੇ ਗੀਤਾਂ ਅਤੇ ਸਾਫ਼ ਸੁਥਰੀ ਸੋਚ ਕਰਕੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਸੀ, ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ ਹੈ। 27 ਸਤੰਬਰ ਨੂੰ ਜਦੋਂ ਉਹ ਆਪਣੀ BMW bike ਤੇ ਸਵਾਰ ਸੀ, ਭਿਆਨਕ ਹਾਦਸੇ ਦਾ ਸ਼ਿਕਾਰ ਹੋਇਆ। ਇਸ ਹਾਦਸੇ ਨੇ ਸਿਰਫ ਰਾਜਵੀਰ ਦੇ ਪਰਿਵਾਰ ਨੂੰ ਨਹੀਂ, ਸਗੋਂ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਅੱਜ ਹਸਪਤਾਲ ਵਿੱਚੋਂ ਆਏ ਨਵੇਂ ਮੈਡੀਕਲ ਬੁਲੇਟਿਨ ਨੇ ਫੈਨਸ ਦੀ ਚਿੰਤਾ ਹੋਰ ਵੀ ਵਧਾ ਦਿੱਤੀ ਹੈ। ਦੋਸਤੋ, ਹਾਦਸੇ ਤੋਂ ਬਾਅਦ rajvir jawanda ਨੂੰ ਤੁਰੰਤ ਮੁਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਡਾਕਟਰਾਂ ਨੇ ਉਸ ਨੂੰ ਸਿੱਧਾ ICU ਵਿੱਚ ਸ਼ਿਫਟ ਕੀਤਾ ਕਿਉਂਕਿ ਸੱਟਾਂ ਬਹੁਤ ਗੰਭੀਰ ਸਨ। ਪਹਿਲੇ ਦਿਨ ਤੋਂ ਹੀ ਨਿਊਰੋਲੋਜੀਕਲ ਸਥਿਤੀ ਚਿੰਤਾ ਵਾਲੀ ਬਣੀ ਹੋਈ ਹੈ, ਯਾਨੀ ਕਿ ਦਿਮਾਗ ਨਾਲ ਜੁੜੇ ਨਸਾਂ ਦੇ ਹਿੱਸੇ ਨੂੰ ਬਹੁਤ ਪ੍ਰਭਾਵਿਤ ਕੀਤਾ ਗਿਆ ਹੈ। 6 ਦਿਨ ਹੋ ਗਏ ਨੇ, ਪਰ ਡਾਕਟਰਾਂ ਦੇ ਅਨੁਸਾਰ ਉਸ ਦੇ ਦਿਮਾਗ ਵਿੱਚ ਕੋਈ ਖਾਸ ਸੁਧਾਰ ਨਹੀਂ ਆਇਆ। ਪਰ ਦੋਸਤੋ, ਹੁਣ ਜੋ ਨਵੀਂ ਚਿੰਤਾ ਸਾਹਮਣੇ ਆਈ ਹੈ, ਉਹ ਹੈ rajvir jawanda ਦਾ ਦਿਲ। ਜੀ ਹਾਂ, ਹਸਪਤਾਲ ਨੇ ਆਪਣੇ ਤਾਜ਼ਾ ਬੁਲੇਟਿਨ ਵਿੱਚ ਖੁਲਾਸਾ ਕੀਤਾ ਹੈ ਕਿ ਰਾਜਵੀਰ ਦੀ ਕਾਰਡੀਅਕ ਰਿਦਮ ਯਾਨੀ ਦਿਲ ਦੀ ਧੜਕਣ ਨਾਰਮਲ ਨਹੀਂ ਰਹੀ। ਕਈ ਵਾਰ ਉਸ ਦੀ ਹਾਰਟ ਬੀਟ ਬੇਹੱਦ ਤੇਜ਼ ਹੋ ਜਾਂਦੀ ਹੈ ਤੇ ਕਈ ਵਾਰ ਇੰਨੀ ਸਲੋ ਕਿ ਮੰਨੋ ਸਾਹ ਹੀ ਰੁਕ ਜਾਵੇ। ਇਹ ਸਥਿਤੀ ਇੰਨੀ ਗੰਭੀਰ ਹੈ ਕਿ ਹੁਣ ਡਾਕਟਰਾਂ ਨੇ ਦਵਾਈਆਂ ਦੇ ਸਹਾਰੇ ਹੀ ਧੜਕਣ ਕਾਬੂ ਵਿੱਚ ਰੱਖਣੀ ਪੈ ਰਹੀ ਹੈ। ਤੁਸੀਂ ਸੋਚੋ ਦੋਸਤੋ, ਜਿੱਥੇ ਇੱਕ ਪਾਸੇ ਦਿਮਾਗ ਠੀਕ ਕੰਮ ਨਹੀਂ ਕਰ ਰਿਹਾ, ਉੱਥੇ ਹੁਣ ਦਿਲ ਦੀ ਧੜਕਣ ਵੀ ਅਨਸਟੇਬਲ ਹੋ ਗਈ ਹੈ। ਇਹੀ ਕਾਰਨ ਹੈ ਕਿ ਮੈਡੀਕਲ ਟੀਮ ਉਸ ਦੀ ਕੰਡੀਸ਼ਨ ਨੂੰ ਬਹੁਤ ਹੀ ਕ੍ਰਿਟੀਕਲ ਮੰਨ ਰਹੀ ਹੈ। rajvir jawanda ਨੂੰ ICU ਵਿੱਚ ਵੈਂਟੀਲੇਟਰ ਸਪੋਰਟ ਤੇ ਰੱਖਿਆ ਗਿਆ ਹੈ। ਹਰ ਘੰਟੇ ਉਸ ਦੇ ਦਿਲ ਤੇ ਦਿਮਾਗ ਦੀ ਮੋਨੀਟਰਿੰਗ ਕੀਤੀ ਜਾ ਰਹੀ ਹੈ। ਮੈਡੀਕਲ ਟੀਮ ਲਗਾਤਾਰ ਉਸ ਦੇ ਵਾਈਟਲ ਸਾਈਨਸ ਯਾਨੀ pulse rate, blood pressure, oxygen level ਤੇ ਹਾਰਟ ਬੀਟ ਨੂੰ ਨਿਗਰਾਨੀ ਵਿੱਚ ਰੱਖ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਹ ਸਿਰਫ ਰੱਬ ਦੀ ਰਹਿਮਤ ਹੈ ਜਿਸ ਕਰਕੇ ਉਹ ਅਜੇ ਤੱਕ ਸਾਡੇ ਵਿਚਕਾਰ ਹੈ। ਉਹਨਾਂ ਨੇ ਪੰਜਾਬ ਦੇ ਹਰ ਇਨਸਾਨ ਨੂੰ ਬੇਨਤੀ ਕੀਤੀ ਹੈ ਕਿ ਅਰਦਾਸਾਂ ਕਰਨੀਆਂ ਰੁਕਣੀਆਂ ਨਹੀਂ ਚਾਹੀਦੀਆਂ। ਦੋਸਤੋ, ਹਸਪਤਾਲ ਦੇ ਬਾਹਰ ਦਾ ਮੰਜ਼ਰ ਵੀ ਬਹੁਤ ਭਾਵੁਕ ਹੈ। ਰੋਜ਼ਾਨਾ ਸੈਂਕੜਿਆਂ ਦੀ ਗਿਣਤੀ ਵਿੱਚ ਫੈਨ ਫੋਰਟਿਸ ਦੇ ਬਾਹਰ ਇਕੱਠੇ ਹੁੰਦੇ ਹਨ। ਕੋਈ ਗੁਰਬਾਣੀ ਦਾ ਪਾਠ ਕਰ ਰਿਹਾ ਹੈ, ਕੋਈ ਹੱਥ ਜੋੜ ਕੇ ਰੋ ਰਿਹਾ ਹੈ, ਕੋਈ ਮੋਮਬੱਤੀਆਂ ਜਗਾ ਕੇ ਦੁਆ ਕਰ ਰਿਹਾ ਹੈ। ਕੱਲ ਪੰਜਾਬ ਦੇ ਮਸ਼ਹੂਰ ਗਾਇਕ ਹਰਪ ਚੀਮਾ ਵੀ ਹਸਪਤਾਲ ਪਹੁੰਚੇ। ਬਾਹਰ ਆ ਕੇ ਉਹਨਾਂ ਨੇ ਮੀਡੀਆ ਨਾਲ ਗੱਲ ਕਰਦਿਆਂ ਕਿਹਾ, ਰਾਜਵੀਰ ਇੱਕ ਯੋਧਾ ਹੈ, ਉਹ ਬਹੁਤ ਹਿੰਮਤ ਵਾਲਾ ਮੁੰਡਾ ਹੈ, ਅਸੀਂ ਸਾਰੇ ਉਸ ਦੀ ਵਾਪਸੀ ਦੀ ਉਮੀਦ ਕਰ ਰਹੇ ਹਾਂ। ਪਰ ਨਾਲ ਹੀ ਉਹਨਾਂ ਨੇ ਸਾਰੇ ਫੈਨਸ ਨੂੰ ਅਰਦਾਸ ਜਾਰੀ ਰੱਖਣ ਲਈ ਵੀ ਕਿਹਾ। ਪੰਜਾਬੀ ਮਿਊਜ਼ੀਕਲ ਇੰਡਸਟਰੀ ਲਈ ਵੀ ਇਹ ਖਬਰ ਕਿਸੇ ਵੱਡੇ ਝਟਕੇ ਤੋਂ ਘੱਟ ਨਹੀਂ ਹੈ। rajvir jawanda ਆਪਣੀਆਂ ਮਿੱਠੀਆਂ ਬੋਲੀਆਂ ਤੇ ਨਵੇਂ ਸਟਾਈਲ ਦੇ ਕਾਰਨ ਯੂਥ ਦਾ ਫੇਵਰਟ ਬਣਿਆ ਸੀ। ਉਸ ਦੇ ਗੀਤਾਂ ਤੇ ਸਿਰਫ ਪੰਜਾਬ ਹੀ ਨਹੀਂ ਪਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੇ ਦੇਸ਼ਾਂ ਵਿੱਚ ਵੀ ਲੋਕ ਠੁਮਕੇ ਲਗਾਉਂਦੇ ਸਨ। ਇਸ ਲਈ ਜਦੋਂ ਉਸ ਦੇ ਹਾਦਸੇ ਦੀ ਖਬਰ ਆਈ ਤਾਂ ਪੰਜਾਬ ਹੀ ਨਹੀਂ ਸਗੋਂ ਦੁਨੀਆ ਭਰ ਦੇ ਪੰਜਾਬੀਆਂ ਦੇ ਦਿਲ ਕੰਬ ਗਏ। ਫੋਰਟਿਸ ਹਸਪਤਾਲ ਦੇ ਡਾਕਟਰ ਨੇ ਸਾਫ਼ ਕੀਤਾ ਹੈ ਕਿ ਅਜੇ ਉਸ ਦੀ ਹਾਲਤ ਕ੍ਰਿਟੀਕਲ ਪਰ ਸਟੇਬਲ ਹੈ। ਸਟੇਬਲ ਦਾ ਮਤਲਬ ਇਹ ਨਹੀਂ ਕਿ ਉਹ ਠੀਕ ਹੋ ਰਿਹਾ ਹੈ, ਸਗੋਂ ਇਸ ਸਮੇਂ ਦਵਾਈਆਂ ਨਾਲ ਉਸ ਦੀ ਧੜਕਣ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ। ਜੇ ਦਵਾਈਆਂ ਦਾ ਸਹਾਰਾ ਹਟਾ ਦਿੱਤਾ ਜਾਵੇ ਤਾਂ ਹਾਲਤ ਹੋਰ ਵੀ ਖਰਾਬ ਹੋ ਸਕਦੀ ਹੈ। ਇਸ ਲਈ ਹਰੇਕ ਮਿੰਟ ਉਸ ਦੀ ਜ਼ਿੰਦਗੀ ਲਈ ਇਮਤਿਹਾਨ ਬਣਿਆ ਹੋਇਆ ਹੈ। ਦੋਸਤੋ, ਇਹ ਸਮਾਂ ਹੈ ਆਪਣੇ ਫੇਵਰੇਟ ਗਾਇਕ ਲਈ ਦਿਲੋਂ ਦੁਆ ਕਰਨ ਦਾ ਕਿਉਂਕਿ ਰੱਬ ਦੀ ਮਰਜ਼ੀ ਤੋਂ ਵੱਡਾ ਕੋਈ ਨਹੀਂ। ਅਸੀਂ ਸਭ ਦੀਆਂ ਅਰਦਾਸਾਂ ਇਕੱਠੀਆਂ ਹੋਣ ਤਾਂ ਕਦੇ ਨਾ ਕਦੇ ਇਹ ਚਮਤਕਾਰ ਜ਼ਰੂਰ ਹੋਵੇਗਾ। Raula Punjab ਚੈਨਲ ਤੁਹਾਡੇ ਲਈ ਹਰ ਛੋਟੀ ਵੱਡੀ ਅਪਡੇਟ ਲਿਆਉਂਦਾ ਰਹੇਗਾ। ਤੁਸੀਂ ਵੀ ਕਮੈਂਟ ਬਾਕਸ ਵਿੱਚ ਰੱਬ ਮਿਹਰ ਕਰੇ ਲਿਖ ਕੇ ਆਪਣਾ ਪਿਆਰ ਤੇ ਦੁਆ ਜ਼ਰੂਰ ਭੇਜੋ। ਤਾਂ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ।